ਜੀ ਪ੍ਰਧਾਨ ਜੀ, ਅੱਜ ਮਹਾਰਾਜ ਦੇ ਟਾਈਮ ਤੇ ਕੀ ਕਹੋਗੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ, ਮੇਰੇ ਬਸਦੇ ਵੀਰ ਦੇਸ ਤੋਂ ਪਰਦੇਸ, ਉਹਨਾਂ ਨੂੰ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਔਰ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਸਾਰੇ ਹੀ ਰਲ ਮਿਲ ਕੇ ਰਹੀਏ, ਅਸੀਂ ਭਾਈਚਾਰੇ ਨੂੰ ਤੇ ਇਨਸਾਨੀਅਤ ਨੂੰ ਹੋਰ ਉੱਚਾ ਕਰੀਏ। ਜਿੱਥੇ ਸਾਡੀ ਲੋੜ ਆ, ਉੱਥੇ ਹਾਜ਼ਰ ਆ। ਬਾਕੀ ਅਸੀਂ ਤੇ ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੜ੍ਹਨ ਲਿਖਣ ਦਾ ਅਧਿਕਾਰ ਬਾਬਾ ਅੰਬੇਦਕਰ ਸਾਹਿਬ ਜੀ ਵੱਲੋਂ, ਅਤੇ ਉਹਨਾਂ ਦੇ ਰਸਤੇ ਚੱਲਦੇ ਹੋਇਆਂ ਅਸੀਂ ਸਾਰੇ ਸਮਾਜ ਦੀ ਤੇ ਸਾਰੇ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ। ਅਤੇ ਉਹਨਾਂ ਨੇ ਵੀ ਸਾਡੀਆਂ ਭੈਣਾਂ ਨੂੰ ਬਰੋਬਰ ਦਾ ਹੱਕ ਦਿੱਤਾ, ਕੋਈ ਮਜ਼ਹਬ ਨਹੀਂ, ਕੋਈ ਜਾਤ ਨਹੀਂ। ਇਸ ਤਰ੍ਹਾਂ ਉਹਨਾਂ ਨੇ ਆਪਣਾ ਬੜਾ ਹੀ ਇੱਕ ਵਡਮੁੱਲਾ ਯੋਗਦਾਨ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਆਪਣੇ ਪਰਿਵਾਰ ਸਮੇਤ ਧੰਨ ਧੰਨ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਜੋ ਸ਼ੋਭਾ ਯਾਤਰਾ ਚੱਲਦੀ ਆ ਰਹੀ ਹੈ ਪਿੰਡ ਖਿੱਚੀਆਂ ਤੋਂ, ਮੈਂ ਸਾਡੇ ਸਰਜੀਤ ਸੰਭਾਲ ਜੀ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ। ਅਤੇ ਸਾਡੇ ਅੱਜ ਰੇਲਵੇ ਰੋਡ ਤੇ ਸਾਡੇ ਵੱਡੇ ਵੀਰ ਤੇ ਸਾਡੇ ਉਸ ਤੋਂ ਵੱਡੇ ਵੀਰ ਖੋਸਲਾ ਸਾਹਿਬ ਜੀ ਸਾਡੇ ਕੋਲ ਅੱਜ ਆਇਆ ਸੀ। ਉਹਨਾਂ ਨੇ ਸਾਨੂੰ ਬੜਾ ਪਿਆਰ ਕੀਤਾ ਅਤੇ ਸਮਾਜ ਨੂੰ ਤੇ ਮਨੁੱਖਤਾ ਦੀ ਸੇਵਾ ਕਰਨ ਦਾ ਸਾਨੂੰ ਇੱਕ ਸੰਦੇਸ਼ ਦਿੱਤਾ ਅਤੇ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਦਾ ਇਸ਼ਾਰਾ ਕੀਤਾ। ਬਾਬਾ ਸਾਹਿਬ ਨੇ ਵੀ ਇਹੀ ਗੱਲ ਕਹੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਸੰਗਠਿਤ ਰਹੋ। ਅਸੀਂ ਉਹਨਾਂ ਦਾ ਜੋ ਸੁਨੇਹਾ ਸਿਰ ਮੱਥੇ ਲਾਉਂਦੇ ਹਾਂ। ਬਸ ਇੰਨਾ ਕਹਿੰਦਾ ਹੋਇਆ ਮੈਂ ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।